ਆਪਣੇ ਨਾ ਭਰਾ ਨੂੰ ਤੇ ਰਿੱਕੀ ਬਾਈ ਨੂੰ, ਜੱਸਾ ਮੋਰ ਕਰੀਮਾ ਤੇ ਆਪਣਾ ਧਰਮਪਾਲ ਭਰਾ, ਸਾਰਿਆਂ ਨੂੰ ਮੁਬਾਰਕਾਂ ਟੂਰਨਾਮੈਂਟ ਦੀਆਂ ਬਹੁਤ ਬਹੁਤ। ਇੱਕ ਆਪਾਂ ਟੂਰਨਾਮੈਂਟ ਤੇ ਕੀਤਾ ਸੀ, ਉਹ ਪਹਿਲਾਂ ਦੋ ਕੁ ਲਾਈਨਾਂ ਉਹਦੀਆਂ ਕਰ ਲਈਏ। ਕਹਿੰਦਾ ਰਿੱਕੀ ਵੀਰੇ ਆਇਓ ਮੜਾ। ਹੋ ਪੌਣੇ ਚਿੱਟੇ ਕਾਲੇ ਲਮਕਾਉਣੇ ਸੰਦ ਗੋਰੀਏ, ਓ ਹੁੰਦਾ ਰੌਲਿਆਂ ਨਾ ਜਿੰਨਾ ਦਾ ਸਬੰਧ ਗੋਰੀਏ। ਓ ਜੱਟ ਨਾਲ ਹੁੰਦੇ ਬੰਦੇ ਜੱਟ ਵਰਗੇ, ਓ ਜਿਵੇਂ ਚੋਟੀਆਂ ਦੇ ਉੱਤੇ ਰਾਣੇ ਪੱਟ ਵਰਗੇ। ਓ ਦਿਖੂ ਗੱਡ ਖਾਨਿਆਂ ਦਾ ਰੋੜੀ ਉੱਤੇ ਕੱਠ ਜੱਟੀਏ ਨੀ ਸਾਡੇ ਯਾਰ ਨੇ। ਓ ਯਾਰ ਨੇ ਕਰਾਉਣਾ ਕੌਡੀ ਕੱਪ ਜੱਟੀਏ ਨੀ ਨਵ ਮਾਨੇ। ਓ ਰਿੱਕੀ ਬਾਈ ਨੇ ਕਰਾਉਣਾ ਕੌਡੀ ਕੱਪ ਜੱਟੀਏ ਨੀ ਸਾਡੇ ਯਾਰ ਨੇ। ਉਹ ਹੋ ਜੇ ਕਾਲੀ ਉੱਤੇ ਕੱਠ ਨੀ ਛਪਾਰ ਵਰਗਾ, ਯਾਰ ਕਹਿਣ ਹੈ ਨੀ ਕੋਈ ਸਾਡੇ ਯਾਰ ਵਰਗਾ। ਸਰਪੰਚੀ ਦਾ ਲਵਾਇਆ ਇੱਕ ਟੈਗ ਜੱਟ ਨੇ, ਉੱਤੋਂ ਖੜਾ ਸਾਰਾ ਪਿੰਡ ਨਾਲ ਬੈਕ ਜੱਟ ਦੇ। ਉਹ ਕੱਲੇ ਗੁੜਿਆਂ 'ਚ ਰੱਖੇ ਕਿਲੇ 60 ਜੱਟੀਏ ਨੀ ਸਾਡੇ ਯਾਰ ਨੇ। ਓ ਯਾਰ ਨੇ ਕਰਾਉਣਾ ਕੌਡੀ ਕੱਪ ਜੱਟੀਏ ਨੀ ਸਾਡੇ ਯਾਰ ਨੇ। ਆ ਜਾਓ ਵੀਰੇ।